ਮਸਤ ਬਾਬਾ ਕਰਤਾਰ ਸ਼ਾਹ ਜੀ ਦੇ ਦਰਬਾਰ ਤੇ ਸਾਲਾਨਾ ਜੋੜ ਮੇਲਾ ਬਹੁਤ ਹੀ ਸ਼ਰਧਾ ਸਹਿਤ ਜ਼ਿਲ੍ਹਾ ਹੁਸ਼ਿਆਰਪੁਰ ਦੇ talawara ਟਾਊਨਸ਼ਿਪ ਦੇ ਨਜ਼ਦੀਕੀ ਹੀ ਸਥਿਤ ਪਿੰਡ ਬਨਕਰਨਪੁਰ ਦੀ ਧਰਤੀ ਤੇ ਮਨਾਇਆ ਗਿਆ। ਇਸ ਮੌਕੇ ਬਾਬਾ ਕਰਤਾਰ ਸ਼ਾਹ ਜੀ ਦੇ ਅਸ਼ੀਰਵਾਦ ਪ੍ਰਾਪਤ ਕਰਨ ਲਈ ਦੂਰ ਦੁਰੇਡੇ ਤੋਂ ਸ਼ਰਧਾਲੂ ਸੰਗਤਾਂ ਨੇ ਸ਼ਿਰਕਤ ਕੀਤੀ। ਦਰਬਾਰ ਦੀਆਂ ਸ਼ਰਧਾਲੂ ਸੰਗਤਾਂ ਲਈ ਪ੍ਰਬੰਧਕਾਂ ਵੱਲੋਂ ਚਾਹ ਪਕੌੜੇ ਅਤੇ ਵੱਖ-ਵੱਖ ਫਰੂਟਾਂ ਦੇ ਪ੍ਰਸ਼ਾਦ ਵੰਡਣ ਦੇ ਨਾਲ-ਨਾਲ ਅਟੁੱਟ ਲੰਗਰ ਵੀ ਵਰਤਾਏ ਗਏ। ਇਸ ਮੌਕੇ ਆਈਆਂ ਹੋਈਆਂ ਸ਼ਰਧਾਲੂ ਸੰਗਤਾਂ ਦਾ ਮਨੋਰੰਜਨ ਬੁਲੰਦ ਆਵਾਜ਼ ਦੇ ਮਾਲਕ ਗਾਇਕ ਹਰੀ ਗੁਲਜ਼ਾਰ ਫਗਵਾੜਾ ਅਤੇ ਸੁਰਿੰਦਰ ਸਿਆਣ kapoorpind ਨੇ ਬਾਖੂਬੀ ਅੰਦਾਜ਼ ਨਾਲ ਕਰਦੇ ਹੋਏ ਮੰਤਰ ਮੁਗਧ ਕੀਤਾ। ਦੋਹਾਂ ਹੀ ਕਲਾਕਾਰਾਂ ਨੇ ਆਪਣੇ ਆਪਣੇ ਅੰਦਾਜ਼ ਵਿੱਚ ਧਾਰਮਿਕ ਪ੍ਰੋਗਰਾਮ ਪੇਸ਼ ਕਰਦੇ ਹੋਏ ਸੰਗਤਾਂ ਨੂੰ ਝੂਮਣ ਲਗਾ ਦਿੱਤਾ। ਇਸ ਮੇਲੇ ਦੀਆਂ ਰੌਣਕਾਂ ਦਾ ਆਨੰਦ ਮਾਣਨ ਅਤੇ ਮਸਤ ਬਾਬਾ ਕਰਤਾਰ ਸ਼ਾਹ ਜੀ ਦੇ ਅਸ਼ੀਰਵਾਦ ਪ੍ਰਾਪਤ ਕਰਨ ਦੇ ਲਈ talawara ਖੇਤਰ ਦੇ ਵਿਧਾਇਕ ਰਜਨੀਸ਼ ਬੱਬੀ, ਮੁੱਖ ਸੰਪਾਦਕ Raj Kumar Arora, Tehlka anti corruption society, sarpanch Meera Devi, photographer Ashok Kumar Kapoorpind, Ravi Kumar Verma Jandusingha, Balvir Singh Sangha Jandusingha, Jagjit Singh Jeeta Jandusingha, captain Jeet Ram, Gulzari Lal, Ram Pyari, Jatinder Singh, Paramjit, Ashok Kumar, Madan Lal, Roshan Lal, Prakash Chand, Kashmir Singh ਆਦਿ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਬਾਬਾ ਕਰਤਾਰ ਸ਼ਾਹ ਜੀ ਦਾ ਇਹ ਦਰਬਾਰ ਦੇਖ ਕੇ ਆਪ ਮੁਹਾਰੇ ਹੀ ਸਿਆਣਿਆਂ ਦੀ ਗੱਲ ਯਾਦ ਆ ਜਾਂਦੀ ਹੈ ਕਿ ਜੰਗਲ ਵਿੱਚ ਮੰਗਲ ਕਰ ਦਿੰਦੇ, ਜਿੱਥੇ ਹੋ ਜਾਏ ਵਾਸਾ ਸੰਤਾਂ ਦਾ। ਇਸ ਕਥਨੀ ਤੇ ਪੂਰਾ ਸੱਚ ਦਿਖਾਈ ਦੇ ਰਿਹਾ ਸੀ ਦਾਤਾ ਕਰਤਾਰ ਸ਼ਾਹ ਜੀ ਦਾ ਇਹ ਦਰਬਾਰ।
ਮੰਦੀਆਂ ਬਸ ਪਿਆਰ ਤੇਰੇ ਵਿੱਚ ਰੰਗੀਆਂ, ਮੈਂ ਚੰਗੀਆਂ ਜਾਂ ਮੰਦੀਆਂ, ਬਸ ਪਿਆਰ ਤੇਰੇ ਵਿੱਚ ਰੰਗੀਆਂ। ਮੇਰੇ ਸਾਰੇ ਅਵਗੁਣ ਕੱਢ ਲੈ, ਮੇਰੇ ਸ਼ਹਿਨਸ਼ਾਹ ਮੇਰੇ ਕੁੱਤਿਆਂ 'ਚ ਰੱਖ ਲੈ, ਮੇਰੇ ਸ਼ਹਿਨਸ਼ਾਹ ਮੈਨੂੰ ਕੁੱਤਿਆਂ 'ਚ ਰੱਖ ਲੈ, ਮੇਰੇ ਸ਼ਹਿਨਸ਼ਾਹ ਮੈਨੂੰ ਕੁੱਤਿਆਂ 'ਚ ਰੱਖ ਲੈ। ਮੈਂ ਹੋਰ ਕਿਸੇ ਤੋਂ ਕੀ ਲੈਣਾ, ਹੋਰ ਕਿਸੇ ਤੋਂ ਕੀ ਲੈਣਾ, ਮੈਂ ਹੋਰ ਕਿਸੇ ਤੋਂ ਕੀ ਲੈਣਾ, ਹੋਰ ਕਿਸੇ ਤੋਂ ਕੀ ਲੈਣਾ, ਮੈਂ ਹੋਰ ਕਿਸੇ ਤੋਂ ਕੀ ਲੈਣਾ, ਹੋਰ ਕਿਸੇ ਤੋਂ ਕੀ ਲੈਣਾ, ਮੈਂ ਹੋਰ ਕਿਸੇ ਤੋਂ ਕੀ ਲੈਣਾ।
ਬੋਲ ਸੱਚੇ ਦਰਬਾਰ ਕੀ। ਇੱਕ ਵਾਰੀ ਹੱਥ ਉੱਪਰ ਚੱਕ ਕੇ ਜੈਕਾਰਾ ਲਾਓ। ਦਰਬਾਰ ਕੀ। ਹਾਂਜੀ ਭਾਜੀ, ਪਹਿਲਾਂ ਰੱਖਿਓ।
ਇੱਕ ਵਾਰ ਫੇਰ ਗੀਤ ਲਾਉਂਗਾ ਨਾ, ਇਹ ਆਪ ਕਰੀ, ਪੂਰਾ ਕਰੀ।
ਖੁਸ਼ੀ ਚ ਭੰਗੜਾ ਪਾਏ। ਤੇ ਜਿਹੜੇ ਮਹਿਰਮ ਹੋਵਣ ਦਿਲ ਦੇ। ਸ਼ਾਇਰ ਦੱਸਦਾ ਹੈ, ਬੈਠਾ ਹੋਵੇ ਜੇ ਸਾਹਮਣੇ ਐਨ ਮੁਰਸ਼ਿਦ, ਤੇ ਮੈਂ ਆਪਣੀ ਗਰਦਨ ਉਠਾ ਨਹੀਂ ਸਕਦਾ। ਹੁੰਦੀ ਮਿਹਰਬਾਨ ਨਾ ਸਰਸਵਤੀ, ਤੇ ਮੈਂ ਗਾ ਨਹੀਂ ਸਕਦਾ। ਦਿੱਤੀ ਹੁੰਦੀ ਨਾ ਤਾਕਤ ਮੇਰੇ ਪੈਰਾਂ ਨੂੰ, ਮੈਂ ਚੱਲ ਕੇ ਆ ਨਹੀਂ ਸਕਦਾ। ਮਿਲੀਆਂ ਦਰ ਤੇਰੇ ਤੋਂ ਬੇਸ਼ੁਮਾਰ ਖੁਸ਼ੀਆਂ, ਮੈਂ ਦਰ ਛੱਡ ਕੇ ਜਾ ਨਹੀਂ ਸਕਦਾ। ਔਰ ਇਹੋ ਜਿਹਾ ਪਿਆਰ ਹੈ, ਇਹੋ ਜਿਹਾ, ਇਸ ਲਈ ਕਹਿੰਦਾ ਹੈ, ਮੇਰੇ ਪਟਾ ਗਲ ਪਾ ਲੈ। ਇਹ ਪਟਾ ਕਿਹੜਾ? ਕਿਉਂਕਿ ਇੱਕ ਕੁੱਤਾ ਦੇਖ ਲਓ, ਜਦੋਂ ਉਹਦੇ ਗਲ ਵਿੱਚ ਪਟਾ ਹੁੰਦਾ ਹੈ ਤੇ ਪਤਾ ਲੱਗ ਜਾਂਦਾ ਕਿਸੇ ਦਾ ਰੱਖਿਆ ਹੋਇਆ ਹੈ, ਨਹੀਂ ਤਾਂ ਵਰਨਾ ਕਹਿ ਦਿੰਦੇ ਲੋਕੀ ਆਵਾਰਾ ਕੁੱਤਾ ਫਿਰਦਾ ਹੈ। ਇਸ ਲਈ ਕਹਿੰਦੇ, ਮੇਰੇ ਪਟਾ ਗਲ ਪਾ ਲੈ, ਮੈਨੂੰ ਆਪਣੀ ਬਣਾ ਲੈ, ਤੱਕ ਲੈ ਵੇ ਤੱਕ ਲੈ ਵੇ ਤੱਕ ਲੈ, ਮੇਰੇ ਸ਼ਹਿਨਸ਼ਾਹ ਮੈਨੂੰ ਕੁੱਤਿਆਂ 'ਚ ਰੱਖ ਲੈ।
ਇਹ ਕੁੱਤਿਆਂ ਦੀ ਨਸਲਾਂ ਹੁੰਦੀਆਂ ਨੇ। ਵਰਨਾ ਜਿਹੜੇ ਗਲੀਆਂ ਦੇ ਕੁੱਤੇ ਆ ਨਾ, ਕੁੱਤਾ ਕੱਟ ਜਾਵੇ ਤਾਂ ਮੇਰੇ ਖਿਆਲ 82 83 ਟੀਕੇ ਲੱਗਦੇ ਆ। ਗਲੀਆਂ ਦੇ ਕੁੱਤਿਆਂ ਦੀ ਗੱਲ ਕਰਦਾ ਪਰ ਇਹ ਕੁੱਤੇ ਕਿਹੜੇ ਐ? ਇਹ ਮੇਰੇ ਦਾਤਾ ਦੇ ਦਰਬਾਰ ਦੇ ਕੁੱਤੇ। ਸ਼ਾਇਰ ਦੱਸਦਾ ਹੈ ਕਿ ਵਲੀਆਂ ਦੇ ਦਰਬਾਰਾਂ ਦੇ ਕੁੱਤੇ, ਵਲੀਆਂ ਦੇ ਦਰਬਾਰਾਂ ਦੇ ਕੁੱਤੇ ਵੀ ਵਲੀ ਹੋਇਆ ਕਰਦੇ ਨੇ। ਵਲੀਆਂ ਦੇ ਦਰਬਾਰਾਂ ਦੇ ਕੁੱਤੇ ਵੀ ਵਲੀ ਹੋਇਆ ਕਰਦੇ ਨੇ। ਇਸ ਲਈ ਕਹਿੰਦਾ ਹੈ, ਇੱਕ ਨਜ਼ਰ ਕਰਮ ਦੀ ਤੱਕ ਲੈ, ਤਾੜੀਆਂ। ਇੱਕ ਨਜ਼ਰ ਕਰਮ ਦੀ ਤੱਕ ਲੈ, ਇੱਕ ਨਜ਼ਰ ਕਰਮ ਦੀ ਤੱਕ ਲੈ, ਇੱਕ ਨਜ਼ਰ ਕਰਮ ਦੀ ਤੱਕ ਲੈ, ਇੱਕ ਨਜ਼ਰ ਕਰਮ ਦੀ ਤੱਕ ਲੈ। ਓ ਮੇਰੇ ਸ਼ਹਿਨਸ਼ਾਹ, ਓ ਮੈਨੂੰ ਕੁੱਤਿਆਂ 'ਚ ਰੱਖ ਲੈ। ਓ ਮੇਰੇ ਸ਼ਹਿਨਸ਼ਾਹ, ਮੈਨੂੰ ਕੁੱਤਿਆਂ 'ਚ ਰੱਖ ਲੈ। ਓ ਮੇਰੇ ਮਾਲਿਕਾ, ਓ ਮੈਨੂੰ ਕੁੱਤਿਆਂ 'ਚ ਰੱਖ ਲੈ। ਮੈਂ ਦਰ ਤੇਰੇ ਤੇ ਮਰ ਜਾਵਾਂ, ਮੈਂ ਦਰ ਤੇਰੇ ਤੇ ਮਰ ਜਾਵਾਂ, ਮੈਂ ਦਰ ਤੇਰੇ ਤੇ ਮਰ ਜਾਵਾਂ, ਜਿੰਦ ਤੇਰੇ ਨਾਮੇ ਕਰ ਜਾਵਾਂ, ਜਿੰਦ ਤੇਰੇ ਨਾਮੇ ਕਰ ਜਾਵਾਂ। ਇੱਕ ਵਾਰੀ ਦਰ ਤੇ ਸੱਦ ਲੈ, ਇੱਕ ਵਾਰੀ ਦਰ ਤੇ ਸੱਦ ਲੈ, ਓ ਮੇਰੇ ਮਾਲਕਾ, ਕੁੱਤਿਆਂ 'ਚ ਰੱਖ ਲੈ। ਓ ਮੇਰੇ ਸ਼ਹਿਨਸ਼ਾਹ, ਕੁੱਤਿਆਂ 'ਚ ਰੱਖ ਲੈ। ਓ ਮੇਰੇ ਮਾਲਕਾ, ਕੁੱਤਿਆਂ 'ਚ ਰੱਖ ਲੈ।
ਵਗਦੇ ਹੋਏ ਪਾਣੀ ਵੱਲ ਵੇਖ ਕੇ ਖਿਆਲ ਆਵੇ, ਮਨ ਮੇਰਾ ਸਿੱਕੇ ਦੇ ਵਾਂਗ ਨੀ ਮਰੇ। ਉਹ ਕਾਲਕਾ ਨੂੰ ਧੋਈ ਜਾਵਾਂ, ਸੀਨੇ ਠੰਡ ਪਾਈ ਜਾਵਾਂ, ਤੇ ਵੱਖ ਵੱਖ ਰੂਪ ਵੇਖਾਂ ਆਪਣੇ ਹੀ ਮੈਂ। ਉਹ ਜਦ ਸੂਰਜ ਸਮਾਨ ਵਿੱਚ ਚੜਦਾ ਚੜਦਾ ਚੜਦਾ, ਕਰ ਰੋਸ਼ਨੀ ਗਰੀਬਾਂ ਘਰ ਵੜਦਾ ਵੜਦਾ ਵੜਦਾ।
ਉਹ ਜਦ ਸੂਰਜ ਸਮਾਨ ਵਿੱਚ ਚੜ੍ਹਦਾ, ਹਰੇ ਰੋਸ਼ਨੀ ਕਰਦਾ ਘਰ ਵੜਦਾ। ਜਦ ਸੂਰਜ ਸਮਾਨ ਵਿੱਚ ਚੜ੍ਹਦਾ, ਹਰੇ ਰੋਸ਼ਨੀ ਕਰਦਾ ਘਰ ਵੜਦਾ। ਕੋਈ ਚਿੜੀ ਨਾ ਬਣਾ ਬਣ ਖੜਦਾ, ਗੁਰਾਂ ਦੀ ਹੁੰਦੀ, ਗੁਰਾਂ ਦੀ ਹੁੰਦੀ, ਪੀਰਾਂ ਦੀ ਹੁੰਦੀ ਮਿਹਰਬਾਨੀ ਏ। ਫਕੀਰਾਂ ਦੀ ਮਿਹਰਬਾਨੀ ਏ, ਬਾਬਿਆਂ ਦੀ ਮਿਹਰਬਾਨੀ ਏ, ਤੇ ਫਕੀਰਾਂ ਦੀ ਮਿਹਰਬਾਨੀ ਏ। ਜਦ ਸੱਜਣਾ ਤੇ ਚਾਰ ਰੀਝਾਂ ਮੰਨਦੀਆਂ ਦੁਨੀਆਂ ਨੇ, ਆਸਾ ਗੁਰ ਤੇਰੀ ਆਸਾਂ ਤੇ ਸੁਣੀਆਂ ਨੇ। ਉਹਦੀ ਜੈ ਜੈਕਾਰ ਬੁਲਾਉਂਦੇ, ਅਸੀਂ ਧੂੜ ਮੱਥੇ ਨੂੰ ਲਾਉਂਦੇ। ਉਹਦੀ ਜੈ ਜੈਕਾਰ ਬੁਲਾਉਂਦੇ, ਅਸੀਂ ਧੂੜ ਮੱਥੇ ਨੂੰ ਲਾਉਂਦੇ। ਅੱਜ ਰੱਜ ਕੇ ਸ਼ੁਕਰ ਮਨਾਉਂਦੇ, ਪੀਰਾਂ ਦੀ ਹੋ ਗਈ, ਸਾਈਆਂ ਦੀ ਹੋ ਗਈ, ਸਾਈਆਂ ਦੀ ਅੱਜ ਮਿਹਰਬਾਨੀ, ਸਾਈਆਂ ਦੀ ਅੱਜ ਮਿਹਰਬਾਨੀ, ਸਾਈਆਂ ਦੀ ਅੱਜ ਮਿਹਰਬਾਨੀ, ਪੀਰਾਂ ਦੀ ਮਿਹਰਬਾਨੀ, ਸਾਈਆਂ ਦੀ ਅੱਜ ਮਿਹਰਬਾਨੀ।
ਹੁਣ ਭਰਾਵਾ ਬਾਪੂ ਵਾਲੀ।
ਦਰਬਾਰ ਕੀ।